ਦੇਖ ਸਕਦੇ ਹੋ ਟਿਕਰੀ ਬਾਰਡਰ ਦੀਆਂ ਤਸਵੀਰਾਂ ਨੇ ਇਹ, ਆਪਣੇ ਸੌਰੀ ਖਨੌਰੀ ਬਾਰਡਰ ਦੀਆਂ। ਖਨੌਰੀ ਬਾਰਡਰ ਤੇ ਜਿਹੜਾ ਸੰਗਤਾਂ ਦਾ ਬਹੁਤ ਭਾਰੀ ਇਕੱਠ ਆ ਕਿਸਾਨਾਂ ਦਾ, ਬਹੁਤ ਭਾਰੀ ਰੋਹ 'ਚ ਨੇ ਕਿਸਾਨ। ਖਨੌਰੀ ਬਾਰਡਰ ਦੇ ਉੱਤੇ ਚੱਲ ਪਏ ਆ ਬਾਰਡਰ ਵੱਲ। ਦੇਖੋ ਤੁਰ ਕੇ ਜਾਣ ਲੱਗ ਗਏ, ਟਰਾਲੀਆਂ ਰੋਕਤੀਆਂ ਵਿੱਚ ਵਿੱਚ ਤੁਰ ਕੇ ਕਿਸਾਨੇ ਬਾਰਡਰ ਦੇ ਉੱਤੇ ਪਹੁੰਚਣੇ ਸਟਾਰਟ ਹੋ ਚੁੱਕੇ ਨੇ। ਤੁਹਾਨੂੰ ਆਪਾਂ ਤਸਵੀਰਾਂ ਦਿਖਾ ਰਹੇ ਹਾਂ। ਵੀਡੀਓ ਨੂੰ ਕਰੋ ਵੀਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੀਡੀਓ ਨੂੰ ਪੂਰਾ ਦੇਖੋ। ਇਹਨੂੰ ਬਾਰਡਰ ਤੇ ਆਪਾਂ ਪੂਰਾ ਜਿਹੜਾ ਮਾਹੌਲ ਆ ਉਹ ਦਿਖਾ ਰਹੇ ਹਾਂ। ਵੱਧ ਤੋਂ ਵੱਧ ਦੇਖੋ ਕਿਸਾਨ ਤੁਰ ਕੇ ਚੱਲ ਪਏ ਬਾਰਡਰ ਬੰਨੀ। ਦੇਖ ਸਕਦੇ ਹੋ ਤੁਸੀਂ ਕਿਸਾਨ ਤੁਰ ਪਏ ਬਾਰਡਰ ਵੱਲ ਨੂੰ, ਤੁਰ ਪਏ ਕਿਸਾਨ। ਕਿਸਾਨ ਬਾਰਡਰ ਵੱਲ ਚਾਲੇ ਪਾਤੇ, ਸਾਧਨ ਵਿੱਚ ਰੋਕਤੇ, ਵਿੱਚ ਵਾਲੇ ਸਾਧਨ ਗਾਹਾਂ ਜਾਈ ਜਾਂਦੇ ਵਾਲੇ। ਤੇ ਦੇਖਦਾ ਕਿਸਾਨ ਤੁਰ ਕੇ, ਕਿਸਾਨ ਬਹੁਤ ਭਾਰੀ ਮਾਤਰਾ ਦੇ ਵਿੱਚ ਤੁਰ ਕੇ ਆ ਰਹੇ ਆ। ਕਿਸਾਨਾਂ ਦਾ ਰੋਹ ਆ ਜਿਹੜਾ ਉਹ ਵਾਧਾ ਹੋਇਆ ਨਜ਼ਰ ਆ ਰਿਹਾ ਹੈਗਾ, ਗੁੱਸਾ ਕਿਸਾਨਾਂ ਦਾ ਵਾਧਾ ਹੋਇਆ ਨਜ਼ਰ ਆ ਰਿਹਾ। ਜਿਹੜਾ ਬੈਰੀਕੇਡ ਜਿਹੜੇ ਹਿਸਾਬ ਨਾਲ ਲਾਏ ਆ ਕਿਸਾਨਾਂ ਨੇ ਬਾਰਡਰ ਵੱਲ ਨੂੰ ਚਾਲੇ ਪਾਤੇ, ਬਹੁਤ ਭਾਰੀ ਗਿਣਤੀ ਦੇ ਵਿੱਚ ਕਿਸਾਨ ਆਏ ਨੇ। ਕਿਸਾਨਾਂ ਦਾ ਕਹਿਣਾ ਵੀ ਬੈਰੀਕੇਡ ਆ ਜਿਹੜੇ ਉਹ ਆਪਾਂ ਤੋੜ ਕੇ ਅੱਗੇ ਲੰਘਣਾਗਾ। ਹਰਿਆਣੇ ਦੇ ਕਿਸਾਨ ਵੀ ਆ ਜਿਹੜੇ ਵਿੱਚ ਇੱਥੇ ਪਹੁੰਚ ਚੁੱਕੇ ਆ ਖਨੌਰੀ ਬਾਰਡਰ ਤੇ, ਹਰਿਆਣੇ ਦੇ ਕਿਸਾਨ ਵੀ ਪਹੁੰਚ ਚੁੱਕੇ ਆ ਖਨੌਰੀ ਬਾਰਡਰ ਤੇ। ਤੁਸੀਂ ਦੇਖ ਸਕਦੇ ਹੋ ਹਰਿਆਣਾ ਹਰਿਆਣੇ ਦੇ ਜਿਹੜੇ ਕਿਸਾਨ ਆ ਉਹ ਵੀ ਇੱਧਰ ਆ ਚੁੱਕੇ ਆ। ਹਲੇ ਬਾਕੀ ਗੱਲ ਹੋਈ ਆ ਵੀ ਹਰਿਆਣਾ ਉਧਰੋਂ ਮੂਹਰੋਂ ਵੀ ਆਊਗਾ। ਬਾਕੀ ਸਾਰਾ ਦੇਖਦੇ ਆ ਅੱਗੇ ਜਾ ਕੇ ਪੋਜੀਸ਼ਨ ਕੀ ਬਣਦੀ ਆ। ਨੈਟ ਬੰਦ ਹੋਣ ਦੇ ਕਰਕੇ ਸਾਨੂੰ ਸ਼ੰਭੂ ਦਾ ਤਾਂ ਹਾਲੇ ਤਾਈਂ ਪਤਾ ਨਹੀਂ ਲੱਗਦਾ ਵੀ ਕੀ ਬਣਿਆ ਸ਼ੰਭੂ ਤੇ ਕੀ ਨਹੀਂ ਬਣਿਆ। ਬਾਕੀ ਇੱਧਰ ਜਿਹੜੇ ਖਨੌਰੀ ਬਾਰਡਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਆਪਾਂ ਵੀਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਜਦੋਂ ਵੀ ਨੈਟ ਆਨ ਹੋ ਗਿਆ ਆਪਾਂ ਨਾਲ ਦੀ ਨਾਲ ਵੀਡੀਓ ਪਾ ਦਾਂਗੇ। ਕਿਲੋਮੀਟਰ ਪਿੱਛੇ ਜਾਣਾ ਪੈਂਦਾ ਪੰਜਾਬ ਵਾਲੀ ਸਾਈਡ, ਨੈਟ ਇੱਥੇ ਫਿਲਹਾਲ ਹਾਲੇ ਬੰਦ ਹੈ। ਦੇਖਦਾ ਕਿਸਾਨ ਆ ਜਿਹੜੇ ਉਹ ਤੁਰ ਕੇ ਜਾ ਰਹੇ ਆ। ਕਿਸਾਨਾਂ ਦਾ ਜਿਹੜਾ ਗੁੱਸਾ ਉਹ ਪੂਰੀ ਤਰ੍ਹਾਂ ਦੇਖ ਲੈ। ਹਾਂ ਕਰਨਾ ਪੈਣਾ ਇੱਥੇ ਕਰਾ ਲੈ ਕਿ ਯਾਰ ਕੱਢਣੀ ਪੈਂਦੀ ਥੋੜਾ ਫਾਸਲਾ ਰੱਖ ਲਾ। ਓਏ ਆ ਜਾਓ ਉਤਰਿਓ। ਟਰੈਕਟਰ ਤੇ ਕਿਹੜਾ ਗਾ? ਹੈਂ, ਬਾ ਠੀਕ ਆ। ਕਿੱਥੇ ਪਈ ਆ ਮੋਟੀ ਡਾਂਗ?
ਉਹ 'ਚ ਪਈ ਆ।
ਕਿਆ ਬਾਬਾ ਡਾਂਗ ਹੋ ਰਹਿਣੀ ਕੋਈ ਮੋਟੀ ਜੀ?
ਤੁਸੀਂ ਦੇਖ ਸਕਦੇ ਹੋ ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ। ਕਿਸਾਨ ਟਰਾਲੀਆਂ 'ਚ ਉਤਰ ਕੇ ਖਨੌਰੀ ਬਾਰਡਰ ਵੱਲ ਸਿੱਧੇ ਹੋ ਚੁੱਕੇ ਆ। ਖਨੌਰੀ ਬਾਰਡਰ ਨੂੰ ਕਿਸਾਨ ਤੁਰ ਪਏ ਆ ਟਰਾਲੀਆਂ 'ਚ ਉਤਰ ਕੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਜਿਹੜੀਆਂ, ਖਨੌਰੀ ਬਾਰਡਰ ਨੂੰ ਕਿਸਾਨ ਆ ਜਿਹੜੇ ਸਿੱਧੇ ਹੋ ਗਏ। ਬਹੁਤ ਭਾਰੀ ਮਾਤਰਾ ਦੇ ਵਿੱਚ ਕਿਸਾਨ ਆ ਜੋ ਪਹੁੰਚੇ ਆ ਖਨੌਰੀ ਬਾਰਡਰ ਦੇ ਉੱਤੇ। ਜਿਹੜਾ ਕਿਸਾਨਾਂ ਦਾ ਗੁੱਸਾ ਉਹ ਸੱਤ ਅਸਮਾਨਾਂ ਤੇ ਚੜਿਆ ਹੋਇਆਗਾ। ਮੈਂ ਤੈਨੂੰ ਕਿਹਾ ਸੀ ਖਨੌਰੀ।